ਹਾਂਜੀ ਦਰਸ਼ਕ ਭਰਾਵੋ, ਮੈਂ ਇਸ ਸਮਾਂ ਖੜਾ ਜੀ ਪਿੰਡ ਹਰਦਾਸਪੁਰ ਦੇ ਨਜ਼ਦੀਕ, ਤੇ ਜੋ ਕਿ ਇਹ ਰੋਡ ਹੈਗਾ ਸਰਹੰਦ ਰੋਡ ਪਟਿਆਲਾ। ਤੇ ਬਾਈ ਜੀ ਸਰਹੰਦ ਵੱਲ ਨੂੰ ਜਾ ਰਹੇ ਸੀਗੇ, ਸਰਹੰਦ ਵੱਲ ਨੂੰ ਜਾ ਰਹੇ ਸੀਗੇ ਤੇ ਕਿਸੇ ਨੇ ਇਸ ਜਗ੍ਹਾ ਤੇ ਮਾਰੀ ਆ ਬਾਈ ਨੂੰ ਸਾਈਡ। ਇਹ ਬਾਈ ਦਾ ਮੋਟਰਸਾਈਕਲ ਆ ਤੇ ਬਾਈ ਜੀ ਇੱਧਰ ਸਾਹਮਣੇ ਬੈਠੇ ਨੇ, ਆਜੋ ਦਿਖਾਈਏ। ਤੇ ਬਾਈ ਦੇ ਲੱਗੀਆਂ ਨੇ ਕਾਫੀ ਸੱਟਾਂ, ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ ਕਾਫੀ ਲੱਗੀਆਂ ਨੇ ਸੱਟਾਂ ਜੀ। ਹਾਂਜੀ, ਇਹ ਬਾਈ ਜੀ, ਤੇ ਗੱਲ ਇਹ ਹੈ ਕਹਿਣ ਦੀ ਸਾਡੀ, ਜਿਹੜਾ ਬਾਈ ਸਾਈਡ ਮਾਰ ਕੇ ਲੰਘ ਗਿਆ ਏ, ਤੇ ਸਾਈਡ ਮਾਰ ਕੇ ਲੰਘ ਗਿਆ, ਤੁਸੀਂ ਵੇਖ ਸਕਦੇ ਹੋ ਬਾਈ ਕਾਫੀ ਜ਼ਖਮੀ ਹੋ ਗਿਆ, ਸੱਟਾਂ ਕਾਫੀ ਲੱਗੀਆਂ ਬਾਈ ਦੇ ਸਿਰ ਦੇ ਵਿੱਚ ਵੀ ਲੱਗੀ ਤੇ ਸੈ- ਪੈਰ ਤੇ ਵੀ ਲੱਗੀ। ਬਾਈ ਦਾ ਬਚਾਓ ਰਹਿ ਗਿਆ ਕਿਉਂਕਿ ਇਸਦੇ ਹੈਲਮਟ ਲਿਆ ਹੋਈ ਸੀਗਾ ਨਾਲੇ, ਹੈਲਮਟ ਨੇ ਬਾਈ ਦਾ ਹੀ ਬਚਾਓ ਕਰ ਦਿੱਤਾ, ਜੋ ਕਿ ਜਾਨ ਤੋਂ ਬਚਾਓ ਰਹਿ ਗਿਆ। ਬਾਕੀ ਨਾ ਬਾਈ ਦੇ ਪੈਰ ਤੇ ਲੱਗੀ ਹੈ ਸੱਟ, ਬਾਈ ਦਾ ਰਹਿ ਗਿਆ ਬਚਾਓ ਤੇ ਹੈਲਮਟ ਕਰਕੇ ਬਚਾਓ ਰਹਿ ਗਿਆ। ਆਪਾਂ ਇਹ ਕਹਿਣਾ ਚਾਹੁੰਦੇ ਹਾਂ ਭਰਾਵੋ, ਹਾਦਸਾ ਕਿਸੇ ਦਾ ਵੀ ਹੋ ਸਕਦਾ, ਕਿਉਂਕਿ ਸੜਕ ਆ, ਸੜਕ ਤੇ ਆਪਾਂ ਚੱਲਦੇ ਹਾਂ, ਹਾਦਸਾ ਕਿਸੇ ਦਾ ਵੀ ਹੋ ਸਕਦਾ, ਕਿਸੇ ਸਮੇਂ ਵੀ ਹੋ ਸਕਦਾ। ਪਰ ਜਿਹੜਾ ਬੰਦੇ ਨਾਲ ਕੋਈ ਕੋਈ ਗੱਡੀ ਨਾਲ ਹੁੰਦਾ, ਜਿਵੇਂ ਕਿ ਉਹਦਾ ਫਰਜ਼ ਬਣਦਾ ਵੀ ਉਹਨੂੰ ਰੋਕਣ ਦਾ, ਦੇਖਣ ਦਾ, ਚੱਕਣ ਦਾ ਹੀ ਫਰਜ਼ ਬਣਦਾ ਏ। ਬਾਈ ਨੇ ਗੱਡੀ ਨਹੀਂ, ਜਿਸਨੇ ਇਹ ਜਿਸ ਦੇ ਨਾਲ ਇਹ ਬਾਈ ਲੱਗਿਆ, ਟਕਰਾਅ ਹੋ ਗਿਆ। ਇਹ ਬਾਈ ਆਪਣੀ ਸਾਈਡ ਤੇ ਸਹੀ ਜਾ ਰਿਹਾ ਸੀਗਾ, ਜਿਹੜੀ ਗੱਡੀ ਸੀਗੀ ਬਹੁਤ ਸਪੀਡ ਵਿੱਚ ਜਾ ਰਹੀ ਸੀਗੀ ਤੇ ਉਹ ਆਪਣਾ ਲੈ ਕੇ ਲੰਘ ਗਈ ਜੀ, ਰੋਕੀ ਨਹੀਂ ਉਸਨੇ ਗੱਡੀ। ਉਸਨੂੰ ਪਤਾ ਸੀਗਾ ਵੀ ਦੇਖ ਰਿਹਾ ਸੀਗਾ ਵੀ ਬੰਦਾ ਮੇਰਾ ਟੱਚ ਹੋ ਕੇ ਖਹਿ ਲੱਗ ਕੇ ਖਦਾਨਾਂ ਵਿੱਚ ਗਿਰ ਗਿਆ, ਪਰ ਉਸਨੇ ਗੱਡੀ ਨਹੀਂ ਰੋਕੀ ਗੀ। ਉਸਦਾ ਫਰਜ਼ ਬਣਦਾ ਸੀਗਾ ਬਾਈ ਨੂੰ ਦੇਖ ਕੇ ਚੱਕ ਕੇ ਲਿਜਾਣਾ ਸੀਗਾ ਹਸਪਤਾਲ ਦੇ ਵਿੱਚ, ਠੀਕ ਹੈ ਜੀ। ਤੇ ਅਸੀਂ ਤਾਂ ਇਹੀ ਸੰਦੇਸ਼ ਲਾਉਣਾ ਚਾਹੁੰਦੇ ਆ ਵੀ ਭਰਾਵੋ ਵੀ ਫਰਜ਼ ਨਿਭਾਉਣਾ ਚਾਹੀਦਾ, ਕਿਉਂਕਿ ਸਾਡਾ ਭੈਣ ਭਰਾ ਕੋਈ ਵੀ ਰਿਸ਼ਤੇਦਾਰ ਵੀ ਹੋ ਸਕਦਾ ਏ। ਇਹ ਨਾ ਸੋਚੋ ਵੀ ਕੋਈ ਬੇਗਾਨਾ ਏ, ਕੋਈ ਬੰਦਾ ਆਪਣਾ ਰਿਸ਼ਤੇਦਾਰ ਵੀ ਨਿਕਲ ਸਕਦਾ, ਵੀ ਛੱਡ ਕੇ ਨਹੀਂ ਜਾਣਾ ਚਾਹੀਦਾ ਕਿਤੇ ਵੀ। ਤੇ ਹੁਣ ਵੀਰ ਇੱਥੇ ਆਪਣੇ ਕੋਲ ਖੜੇ ਨੇ ਕਈ ਨਾਲ, ਇਹਨਾਂ ਨੇ ਹੁਣ ਵੀਰ ਖੜੇ ਨੇ ਨਾਲ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਾਈ ਜੀ, ਮੈਂ ਆ ਰਿਹਾ ਸੀ ਪਿੱਛੇ ਬੈਕ ਤੋਂ ਤੇ ਉਹ ਗੱਡੀ ਵਾਲਾ ਨਾ ਓਵਰਟੇਕ ਕਰ ਰਿਹਾ ਸੀ।
ਹਾਂਜੀ। ਅੱਛਾ ਜੀ, ਓਵਰਟੇਕ ਆ।
ਓਵਰਟੇਕ ਕਰ ਰਿਹਾ ਸੀ।
ਅੱਛਾ ਜੀ।
ਓਵਰਟੇਕ ਕਰਦੇ ਕਰਦੇ ਬਾਈ ਜਾ ਰਹੇ ਸੀ, ਸਭ ਤੋਂ ਅੱਗੇ ਸੀ ਥੋੜ੍ਹੇ ਜਿਹੇ।
ਅੱਛਾ ਜੀ।
ਬਸ ਨਾਲ ਦੀ ਨਾਲ ਬਸ ਉਹ ਗੱਡੀ ਵਾਲਾ ਤਾਂ ਖੜ੍ਹਾ ਹੀ ਨਹੀਂ, ਉਹ ਗੱਡੀ ਵਾਲਾ ਤਾਂ ਨਾਲ ਦੀ ਨਾਲ ਜਦੇ ਲੰਘ ਗਿਆ ਜੀ।
ਅੱਛਾ ਜੀ।
ਗੱਡੀ ਵਾਲੇ ਰੁਕਿਆ, ਗੱਡੀ ਵਾਲਾ ਇੱਕਦਮ ਤੇਜ਼ ਕਰ ਲਈ ਉਹਨੇ ਗੱਡੀ ਬਹੁਤ।
ਅੱਛਾ ਜੀ।
ਉਹਦਾ ਗੱਡੀ ਵਾਲੇ ਖੜ੍ਹੇ ਹੀ ਨਹੀਂ ਹੈਗਾ।
ਗੱਡੀ ਦਾ ਪਤਾ ਲੱਗਿਆ ਕਿਹੜੀ ਗੱਡੀ ਸੀ? ਅੱਛਾ ਜੀ।
ਬਸ ਉਹ ਰੁਕਿਆ ਹੀ ਨਹੀਂ ਹੈਗਾ ਗੱਡੀ ਵਾਲਾ।
ਬਾਈ ਕਿਹੜਾ ਪਿੰਡ ਹੈ ਵੀਰ ਜੀ ਆਪਣਾ ਜੀ?
ਮੇਰਾ ਪਿੰਡ ਫੱਗਣ ਮਾਜਰਾ ਸਰਹੰਦ ਸੁਖਵਿੰਦਰ ਸਿੰਘ।
ਫੱਗਣ ਮਾਜਰਾ। ਕੀ ਨਾਮ ਹੈ ਤੁਹਾਡਾ ਜੀ? ਸੁਖਵਿੰਦਰ ਸਿੰਘ ਜੀ। ਹਾਂਜੀ, ਬਾਈ ਸੁਖਵਿੰਦਰ ਸਿੰਘ ਜੀ ਦੱਸ ਰਹੇ ਨੇ ਵੀ ਜਿਹੜਾ ਬੰਦਾ ਸੀਗਾ ਓਵਰਟੇਕਿੰਗ ਕਰ ਰਿਹਾ ਸੀਗਾ, ਇਹ ਓਵਰਟੇਕਿੰਗ ਦਾ ਨਤੀਜਾ ਦੇਖ ਲਓ ਜੀ। ਤੇ ਬਾਈ ਦਾ ਬਚਾਅ ਰਹਿ ਗਿਆ ਹੈਲਮਟ ਦੇ ਕਰਕੇ, ਜੇ ਨਾ ਬਾਈ ਦੇ ਹੈਲਮਟ ਦਾਲੇ ਹੁੰਦਾ ਤੇ ਬਾਈ ਦੀ ਜਾਨ ਜਾ ਸਕਦੀ ਸੀਗੀ।
ਦੇਖੋ ਭਰਾਵੋ, ਜੇਕਰ ਇਹੋ ਜਿਹਾ ਕੁਛ ਹੁੰਦਾ ਨਾ, ਅਣਗਹਿਲੀ ਉਸ ਦੀ ਅਣਗਹਿਲੀ ਸੀਗੀ ਜਿਹੜੀ ਉਹ ਗੱਡੀ ਓਵਰਟੇਕਿੰਗ ਕਰ ਰਿਹਾ ਏ, ਜੇ ਬਾਈ ਦੀ ਦੇਖੋ ਜ਼ਿੰਦਗੀ, ਇਹਦੇ ਬੱਚੇ ਵੀ ਰੁਲ ਜਾਂਦੇ, ਬੱਚੇ ਰੁਲ ਜਾਂਦੇ ਤੇ ਬ- ਉਹ ਕੀ ਬਣਦਾ ਇਸ ਪਰਿਵਾਰ ਦਾ, ਬਾਅਦ ਚ ਔਖਾ ਹੋ ਜਾਂਦਾ ਜੀ। ਉਸਦਾ ਬਾਈ ਦਾ ਫਰਜ਼ ਬਣਦਾ ਸੀਗਾ, ਜਿਹੜਾ ਗੱਡੀ ਵਾਲਾ ਸੀਗਾ, ਵੀ ਬਾਈ ਨੂੰ ਹਸਪਤਾਲ ਲੈ ਕੇ ਜਾਂਦਾ ਚੱਕ ਕੇ। ਠੀਕ ਹੈ ਜੀ। ਬਾਕੀ ਮੈਂ ਭਰਾਵੋ ਇਹੀ ਕਹਿਣਾ ਚਾਹੁੰਦਾ ਵੀਡੀਓ ਦੇ, ਤੁਸੀਂ ਬਾਕੀ ਕਮੈਂਟ ਕਰਕੇ ਦੱਸੋ ਤੁਹਾਨੂੰ ਤੁਹਾਡੀ ਰਾਏ ਕੀ ਹੈ ਇਸ ਦੇ ਵਿੱਚ, ਵੀ ਬਾਈ ਨੂੰ ਦੇਖਣਾ ਚਾਹੀਦਾ ਜਾਂ ਨਹੀਂ ਦੇਖਣਾ ਚਾਹੀਦਾ ਜੀ। ਜਿਹੜਾ ਕਾਰ ਵਾਲਾ ਜਿਹੜਾ ਕੰਮ ਕਰਕੇ ਚਲਿਆ ਗਿਆ, ਭਜਾ ਲੇਗਾ ਗੱਡੀ ਨੂੰ, ਓਵਰਟੇਕਿੰਗ ਕਰ ਰਿਹਾ ਸੀਗਾ ਤੇ ਬਾਈ ਨੂੰ ਅੱਗੇ ਬਹੁਤ ਹੀ ਸਪੀਡ ਵਿੱਚ ਜਾ ਰਿਹਾ ਸੀਗਾ, ਬਾਈ ਆਪਣੀ ਸਾਈਡ ਤੇ ਜਾ ਰਿਹਾ। ਇਹ ਬਾਈ ਜੀ ਸਰਹੰਦ ਤੋਂ ਨੇ, ਜੋ ਕਿ ਸਰਹੰਦ ਵੱਲ ਜਾ ਰਹੇ ਸੀਗੇ, ਪਟਿਆਲੇ ਤੋਂ ਆ ਰਹੇ ਸੀਗੇ ਆਪਣੇ ਕੰਮ ਤੋਂ ਤੇ ਜਾ ਰਹੇ ਸੀਗੇ ਸਰਹੰਦ ਨੂੰ, ਤੇ ਉਹ ਗੱਡੀ ਵੀ ਸਰਹੰਦ ਵੱਲੋਂ ਨੂੰ ਜਾ ਰਹੀ ਸੀਗੀ, ਬਹੁਤ ਹਾਈ ਵੀ ਸਪੀਡ ਦੇ ਵਿੱਚ ਜਾ ਰਹੀ ਸੀਗੀ। ਤੇ ਬਾਈ ਨੂੰ ਜਾਂਦੇ ਜਾਂਦੇ ਬਹੁਤ ਉੱਥੋਂ ਚੱਕੇ ਵੀ ਇਸ ਜਗ੍ਹਾ ਤੋਂ ਤੇ ਉੱਥੇ ਜਾ ਕੇ ਐਕਸੀਡੈਂਟ ਉਡਾ ਕੇ ਮਾਰਿਆ ਗਿਆ ਤੇ ਬਾਈ ਦਾ ਰਹਿ ਗਿਆ ਬਚਾਓ ਹੈਲਮਟ ਕਰਕੇ। ਤੇ ਆਹ ਮਾੜਾ ਜਿਹਾ ਦਿਖਾ ਦਿਓ ਜੀ ਇੱਧਰ ਨੂੰ, ਹੈਲਮਟ ਕਿੱਥੇ ਪਿਆ ਏ। ਹਾਂ, ਇੱਥੋਂ ਦੇਖੋ ਜੀ ਬਾਈ ਜੀ, ਆਪਾਂ ਇਸ ਜਗ੍ਹਾ ਤੋਂ ਕਹਿ ਸਕਦੇ ਹਾਂ ਇੱਥੋਂ ਕੰਮ ਕਰਿਆ ਬਾਈ ਦੇ ਨਾਲ, ਗੱਡੀ ਨਾਲ, ਗੱਡੀ ਨੇ, ਤੇ ਉਸ ਜਗ੍ਹਾ ਤੇ ਹੈਲਮਟ ਗਿਰਿਆ ਜਾ ਕੇ ਡਿੱਗਿਆ ਜਾ ਕੇ, ਇਸ ਜਗ੍ਹਾ ਤੇ ਆ ਕੇ ਡਿੱਗਿਆ ਜੀ ਹੈਲਮਟ। ਦੇ ਲਓ ਬਾਈ ਦਾ, ਇਹ ਹੈਲਮਟ ਆ ਬਾਈ ਦਾ, ਹੈਲਮਟ ਕਰਕੇ ਬਚਾਓ ਰਹਿ ਗਿਆ ਵੀਰ ਦਾ, ਜਿਸ ਕਰਕੇ ਨਾ ਸਿਰ ਦੇ ਵਿੱਚ ਸੱਟ ਨਹੀਂ ਲੱਗੀ ਹੈਗੀ। ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਜਿਹੜਾ ਬਾਈ ਕੋਈ ਗੱਡੀ ਵਾਲਾ, ਕਾਰ ਵਾਲਾ ਏ, ਉਸ ਦੀ ਇਹ ਲਾਪਰਵਾਹੀ ਆ, ਉਸਦੀ ਡਰਾਈਵਿੰਗ ਵੀ ਗਲਤ ਸੀਗੀ, ਡਰਾਈਵਿੰਗ ਗਲਤ ਕਰੀ ਆ ਉਸਨੇ, ਜਿਸ ਕਰਕੇ ਇਹ ਹਾਦਸਾ ਵਾਪਰ ਗਿਆ। ਤੇ ਬਾਈ ਦਾ ਵੈਸੇ ਆਪਣਾ ਜਾਨ ਤੋਂ ਬਚਾਓ ਰਹਿ ਗਿਆ, ਉਸਨੇ ਤਾਂ ਕੋਈ ਕੱਚ ਨਹੀਂ ਛੱਡੀ ਹੈਗੀ। ਤੇ ਉਸਦਾ ਫਰਜ਼ ਬਣਦਾ ਸੀਗਾ ਬਾਈ ਨੂੰ ਦੇਖਦਾ, ਚੈੱਕ ਕਰਦਾ ਬਾਈ ਨੂੰ ਵੀ ਠੀਕ ਦਾ ਹੈਗਾ ਕਿ ਨਹੀਂ ਹੈਗਾ। ਚਲੋ ਹਾਦਸਾ ਕਿਸੇ ਤੋਂ ਵੀ ਹੋ ਸਕਦਾ ਏ, ਜੇਕਰ ਆਪਾਂ ਸੜਕ ਤੇ ਚੱਲਾਂਗੇ ਹਾਦਸੇ ਦਾ, ਜੇਕਰ ਬਾਈ ਉਹ ਆਰਾਮ ਨਾਲ ਗੱਡੀ ਚਲਾਉਂਦਾ ਇਹ ਹਾਦਸਾ ਨਹੀਂ ਹੁੰਦਾ। ਥੋੜੇ ਸਮੇਂ ਦੇ ਕਰਕੇ ਕਿੱਡਾ ਬੜਾ ਕੰਮ ਹੋ ਗਿਆ। ਉਹ ਕਾਹਲੀ, ਇਹ ਕਾਹਲੀ ਦੇ ਅੱਗੇ ਟੋਏ ਟੋਏ ਹੁੰਦੇ ਨੇ। ਤੇ ਬਾਈ ਦਾ ਦੇਖ ਸਕਦੇ ਤੁਸੀਂ, ਆਹ ਦਿਖਾਈ ਨੇੜੇ ਕਰਕੇ, ਆਹ ਦੇਖੋ ਜੀ ਪੈਰ ਤੇ ਬਾਈ ਦੇ ਸੱਟ ਲੱਗੀ ਆ। ਆਹ ਦੇਖੋ ਜੀ, ਕੋਈ ਗੱਲ ਨਹੀਂ ਨਾ ਛੱਡੋ ਨਹੀਂ ਜੀ। ਦੇਖੋ ਜੀ ਬਾਈ ਦੇ ਹਾਂ
ਹੱਥ
ਤੇ ਵੀ ਲੱਗੀ ਆ।
ਆਹ ਦੇਖੋ ਜੀ ਬਾਈ ਦੇ ਇੱਧਰ ਸਾਈਡ ਤੇ,
ਹੱਥ ਤੇ ਵੀ ਲੱਗੇ ਆ।
ਆਹ ਸਿਰ ਤੇ ਵੀ ਥੋੜੀ ਜਿਹੀ, ਆਹ ਦੇਖੋ ਜੀ ਇੱਧਰ ਸਾਈਡ ਤੇ, ਆਹ ਸਿਰ ਤੇ ਵੀ ਲੱਗੀ ਹੈ ਸੱਟ ਜੀ। ਤੇ ਹੁਣ ਬਾਕੀ ਅਸੀਂ ਆਹ ਹੱਥ ਤੇ ਸੱਟ ਲੱਗੀ ਜੀ। ਤੇ ਬਾਕੀ ਬਾਈ ਜੀ ਹੁਣ ਅਸੀਂ ਗੱਡੀ ਮੰਗਾਈ ਵੀ ਆ ਕਾਰ, ਉਸਦੇ ਬਾਈ ਨੂੰ ਇਸਦੇ ਘਰ ਹਸਪੀਟਲ ਲੈ ਕੇ ਜਾਵਾਂਗੇ ਤੇ ਉਸ ਤੋਂ ਮਗਰੋਂ ਫਿਰ ਦਿਖਾਵਾਂਗੇ ਜੀ। ਤੇ ਫਰਜ਼ ਜਿਹੜਾ ਬਣਦਾ ਆਪਣਾ ਫਰਜ਼ ਨਿਭਾਉਣਾ ਚਾਹੀਦਾ ਹੈ। ਠੀਕ ਹੈ ਜੀ, ਇਸ ਦਾ ਇਹੀ ਕਹਿਣਾ ਚਾਹੁੰਦੇ ਆ, ਇਹੋ ਜਿਹਾ ਕੰਮ ਨਾ ਕਰੋ, ਓਵਰਟੇਕਿੰਗ ਨਾ ਕਰੋ ਜੀ। ਰਾਤ ਦੇ ਸਮੇਂ ਆਰਾਮ ਨਾਲ ਗੱਡੀ ਚਲਾਓ, ਕਿਉਂਕਿ ਪੰਜ ਦਸ ਮਿੰਟ ਵੱਧ ਲੱਗ ਜਾਣਗੇ, ਆਪਣਾ ਸੇਫ ਤਾਂ ਰਹੋਗੇ ਜੀ।
ਹਾਂਜੀ, ਤੇ ਬਾਈ ਹੁਣ ਵਿਚਾਰੇ ਬਹੁਤ ਔਖੇ ਨੇ ਇਸ ਸਮੇਂ, ਇਹਨਾਂ ਦੇ ਦਰਦ ਹੋ ਰਿਹਾ ਹੈ।
ਉਹ ਤਾਂ ਲੰਘ ਗਿਆ। ਬਾਈ ਨੂੰ
ਤੇ ਫਿਰ ਆਪਣੀ ਬਾਏ ਰਾਏ ਕਰਕੇ ਜ਼ਰੂਰ ਦੱਸਣਾ, ਜਿਹੜੇ ਲੋਕ ਇਸ ਤਰ੍ਹਾਂ ਗੱਡੀਆਂ ਚਲਾਉਂਦੇ ਨੇ, ਆਪਣੇ ਕਮੈਂਟ ਵਿੱਚ ਜ਼ਰੂਰ ਦੱਸਣਾ ਜੀ ਤੁਸੀਂ।
ਆ ਰਿਹਾ।
ਤੇ ਅਸੀਂ ਇੱਥੇ ਉਹ ਵੀਡੀਓ ਦੀ ਸਮਾਪਤੀ ਕਰਦੇ ਹਾਂ, ਅਗਲੀ ਵੀਡੀਓ ਨਾਲ ਸਾਡੇ ਨਾਲ ਜੁੜੇ ਰਹੋ ਜੀ।
ਗਲਤੀ ਆ ਬਈ।